ਹਾਂਜੀ ਦੋਸਤੋ, ਆ ਦੋ ਤਿੰਨ ਦਿਨਾਂ 'ਚ ਕੁਛ ਮੁੱਦਾ ਭਖ ਰਿਹਾ ਵੀ ਕਹਿੰਦੇ ਕਬੱਡੀ ਬੰਦ ਕਰ ਦਿਓ ਤੇ ਗੱਗੀ ਗੱਗੀ ਖੀਰਾ ਵਾਲੇ ਨੇ ਹੱਥ ਜੋੜੇ ਫੈਡਰੇਸ਼ਨਾਂ ਨੂੰ ਵੀ ਕਬੱਡੀ ਬੰਦ ਨਾ ਕਰੋ, ਕੁਛ ਹੱਲ ਕਰੋ। ਆਹ ਦੇਖੋ ਵੀਡੀਓ ਜ਼ਰੂਰ।
ਹੁਣ ਸੀਰੀਅਸ ਟੌਪਿਕ ਤੇ ਆ ਗਏ ਆਪਾਂ ਯਾਰ। ਇੱਕ ਬੇ- ਬੇਨਤੀ ਕਰਨੀ ਆ ਸਾਰੀਆਂ ਵਰਲਡ ਦੀਆਂ ਕਬੱਡੀ ਫੈਡਰੇਸ਼ਨਾਂ ਨੂੰ, ਹੱਥ ਜੋੜ ਕੇ ਬੇਨਤੀ ਆ ਵੀਰਾ ਜੀ, ਕੋਈ ਹੱਲ ਕਰੋ, ਕਬੱਡੀ ਬੰਦ ਨਾ ਕਰੋ, ਠੀਕ ਆ? ਜਿੰਨੀ ਕਬੱਡੀ ਚੱਲਦੀ ਆ ਤੁਹਾਡੇ ਸਿਰ ਤੇ ਚੱਲਦੀ ਆ।
ਸਹੀ ਗੱਲ ਹੈ ਭਾਜੀ।
ਆ ਸਾਰੇ ਪਲੇਅਰਾਂ ਦੇ ਘਰ ਤੁਹਾਡੇ ਸਿਰ ਤੇ ਚੱਲਦੇ ਆ, ਰੈਫਰੀਆਂ ਦੇ, ਕਮੈਂਟਰਾਂ ਦੇ, ਜਿਹੜੇ ਸਕੋਰ ਲਿਖਦੇ ਆ, ਜੋ ਵੀ ਐਨ ਆਰ ਆਈ ਸਿਰ ਤੇ, ਕਬੱਡੀ ਪ੍ਰਮੋਟਰਾਂ ਸਿਰ ਤੇ ਆ। ਅਸੀਂ ਤੁਹਾਡੇ ਸਿਰ ਤੇ ਖੜੇ ਆ। ਤੁਸੀਂ ਪੈਸਾ ਲਾਉਂਗੇ, ਅਸੀਂ ਖੇਡਾਂਗੇ, ਤਾਂ ਸਾਡੇ ਘਰ ਚੱਲਣੇ ਆ। ਸੋ ਇਹਦਾ ਕੋਈ ਹੱਲ ਕਰੋ, ਕਬੱਡੀ ਨਾ ਬੰਦ ਕਰੋ। ਜੇ ਕਬੱਡੀ ਬੰਦ ਹੋ ਗਈ, ਨਵਾਂ ਪਲੇਅਰ ਕੋਈ ਨਹੀਂ ਉੱਠਣਾ, ਠੀਕ ਆ?
ਰਾਈਟ ਭਾਜੀ।
ਮੈਨੂੰ ਪਤਾ, ਸਾਰਿਆਂ ਨੂੰ ਪਤਾ, ਤੁਸੀਂ ਆਪਣਾ ਆਪਣੀ ਕਮਾਈ ਵਿੱਚੋਂ ਪੈਸੇ ਬਚਾ ਕੇ ਕਬੱਡੀ ਤੇ ਲਾਉਣੇ ਆ। ਇੱਥੋਂ ਤੱਕ ਵੀ ਮੈਂ ਪ੍ਰਮੋਟਰ ਦੇਖੇ ਆ ਵੀ ਜੇ ਜਿੱਦਾਂ ਕਈ ਆ ਤਾਂ ਸਾਰੀ ਕਮਾਈ ਲਾ ਦਿੰਦੇ ਆ ਉਹਦੀ, ਵੀ ਕੋਈ ਚੱਕਰ ਹੀ ਨਹੀਂ ਨਾ, ਇੰਨਾ ਪਿਆਰ ਕਰਦੇ ਆ ਪਲੇਅਰਾਂ ਨੂੰ। ਜੇ ਕਿਸੇ ਨੂੰ ਗੱਡੀ ਦੇਣੀ, ਚੱਲ ਕਹਿਣਾ ਚੱਕ ਮੇਰੇ ਵੱਲੋਂ ਜਿੰਨੇ ਪੈਸੇ, ਠੀਕ ਆ? ਹਾਲਾਂਕਿ ਮੈਂ ਇਦਾਂ ਦੇ ਪ੍ਰਮੋਟਰ ਦੇਖੇ ਆ ਇੰਡੀਆ ਵਿੱਚ, ਉਹਨਾਂ ਕੋਲ ਗੱਡੀ ਨਹੀਂ ਵਧੀਆ, ਮਤਲਬ ਵਧੀਆ ਹੈਗੀ, ਯਾਨੀ ਕਿ ਉਹਨਾਂ ਕੋਲ ਪੁਰਾਣੀ ਆ, ਪਰ ਉਹਨਾਂ ਨੇ ਪਲੇਅਰਾਂ ਨੂੰ ਵਧੀਆ ਦਿੱਤੀਆਂ ਵੀ ਕੋਈ ਇੰਨਾ ਪਿਆਰ ਕਬੱਡੀ ਨਾਲ ਤੁਸੀਂ ਕਰਦੇ ਆ। ਇੱਕ ਬੇਨਤੀ ਕਰਦਾ ਕੈਨੇਡਾ ਸਾਰੀ ਦੀ ਫੈਡਰੇਸ਼ਨ ਨੂੰ, ਇੰਗਲੈਂਡ ਦੀ ਨੂੰ, ਯੂਰਪ ਵਾਲਿਆਂ ਨੂੰ, ਸਾਰਿਆਂ ਨੂੰ, ਅਮਰੀਕਾ ਵਾਲਿਆਂ ਨੂੰ, ਤੁਸੀਂ ਕੋਈ ਹੱਲ ਕਰੋ। ਬਹੁਤ ਸਿਆਣੇ ਆ ਤੁਸੀਂ, ਬਹੁਤ ਸੁਲਝੇ ਪਏ ਆ। ਕਰੋ ਕੋਈ ਵਿਚਾਰ, ਕੁਛ ਕਰੋ, ਕੋਈ ਇਹ ਕੋਈ ਗ੍ਰੇਡ ਬਣਾ ਲਓ, ਕੁਛ ਤੁਸੀਂ ਤੈਅ ਕਰ ਲਓ ਕਿੰਨੇ ਕਿਹਨੂੰ ਦੇਣੇ ਆ ਪੈਸੇ, ਕੁਛ ਕਰ ਲਓ, ਪਰ ਬੰਦ ਨਾ ਕਰਿਓ। ਤੁਹਾਨੂੰ ਮੈਂ ਸਿੱਧਾ, ਜੇ ਜੇ ਕਬੱਡੀ ਬੰਦ ਹੋ ਗਈ ਐਤਕੀ, ਪਲੇਅਰ ਕਿਸੇ ਵੀ ਕੰਟਰੀ ਨਾ ਗਏ, ਇੱਥੋਂ ਪੰਜਾਬ ਵਿੱਚੋਂ ਕੋਈ ਨਵਾਂ ਮੁੰਡਾ ਨਹੀਂ ਉੱਠਣਾ, ਕਿਉਂਕਿ ਉਹਦਾ ਕਾਰਨ ਇਹ ਆ, ਜਿਹੜੇ ਸਟਾਰ ਆ ਇਹਨਾਂ ਨੇ ਤਾਂ ਰੋਜ਼ ਖੇਡਣਾ ਹੀ ਆ, ਠੀਕ ਆ? ਨਵੇਂ ਨੂੰ ਮੌਕਾ ਨਹੀਂ ਮਿਲਣਾ, ਠੀਕ ਆ?
ਰਾਈਟ ਭਾਜੀ।
ਇਸ ਕਰਕੇ ਮੈਂ ਇਹ ਬੇਨਤੀ ਕਰਦਾ ਵੀਰਾ ਜੀ, ਜ਼ਰੂਰੀ ਆ ਤੇ।